ਆ ਲੋ ਜੀ, ਪਹੁੰਚ ਚੁੱਕੇ ਆਪਾਂ ਪਿੰਡ ਭਿੰਡਰਾਂ ਤੇ ਇੱਥੇ ਬੋਰ ਚੈੱਕ ਕਰਨ ਆਏ ਆ ਜੀ। ਮੁੰਡੇ ਲੱਗ ਗਏ ਆਪਣੇ ਫਿੱਟ ਕਰਨ ਸਮਾਨ। ਆ ਬਾਈਆਂ ਦਾ ਬੋਰ ਆ।
ਪੌਣੇ ਘੰਟੇ ਦਾ ਦੇਖੋ, ਖਾਲ ਦੇਖੋ, ਖਾਲ ਕਿੰਨਾ ਰੇਤਾ ਪੈ ਗਿਆ।
ਪਲਾਸਟਿਕ ਦਾ ਬੋਰ ਆ ਜੀ, 9 ਇੰਚੀ।
ਅੱਛਾ, ਉਹ ਫਿਰ ਇਹਨੇ ਉਧਰੋਂ ਗਾਹਾਂ ਸਿਰੇ ਤੱਕ ਨਹੀਂ ਮਿਣੀ ਹੋਣੀ ਨਾ, ਉਸ ਹਿਸਾਬ ਨਾਲ ਜਿਵੇਂ ਆਪਣੇ ਮਿਣੀ ਸੀ ਗਾਹਾਂ ਤੋਂ।
ਆ ਵੱਡਾ ਮਿਸਤਰੀ ਸਾਰਿਆਂ ਦਾ।
ਚਿੱਟੀ ਪਲੇਟ ਵਾਲਾ ਨਹੀਂ ਮਿਲਦਾ, 20 ਮਾਡਲ ਚ ਆਇਆ ਹੀ ਨਹੀਂ ਚਿੱਟੀ ਪਲੇਟ ਵਾਲਾ, 12 13।
ਗੱਡੀ ਵੇਚਣ ਨੂੰ ਫਿਰਦਾ ਜੀ ਇਹ।
15 ਥੱਲੇ ਥੱਲੇ ਹੋਊਗਾ।
ਆਹ ਗੱਡੀ ਵੇਚ ਰਹੇ ਆ ਜੀ, ਜਿਹਨੇ ਲੈਣੀ ਆ ਸੰਪਰਕ ਕਰ ਸਕਦਾ ਸਾਡੇ ਨਾਲ। ਕੈਮਰਾ ਕੱਸ ਦਿੱਤਾ ਜੀ ਮਿਸਤਰੀ ਪਿੰਦੂ ਨੇ, ਦਿਖਾ ਓਏ ਚੱਲਦਾ। ਇੱਧਰ ਮੋਦੀ ਲੱਗ ਰਿਹਾ ਤਾਰ ਦੇਣ। ਮਿਸਤਰੀ ਬੈਠ ਚੁੱਕੇ ਨੇ ਗੱਡੀ 'ਚ, ਗੱਲਬਾਤ ਕਰਦੇ ਆਪਾਂ। ਫਿੱਟ ਕਰੀ ਜਾਂਦੇ ਆ। ਹਾਂ।
ਸਤਿ ਸ੍ਰੀ ਅਕਾਲ ਜੀ। ਹਾਂ ਜੀ, ਪਿੰਡ ਪਹੁੰਚੇ ਸੀ ਭਿੰਡਰਾਂ 'ਚ ਬੋਰ ਚੈੱਕ ਕਰਨ ਵਾਸਤੇ। ਇਹ ਰੇਤਾ ਮਾਰਿਆ ਖਾਲ 'ਚ, ਦੇਖ ਸਕਦੇ ਹੋ ਵੀ ਆਹ ਰੇਤਾ ਮਾਰਿਆ ਗਾ। ਤੇ ਇਹ ਤੋਂ ਬਾਅਦ ਹੁਣ ਚੈੱਕ ਕਰਕੇ ਦੇਖਦੇ ਹਾਂ ਵੀ ਕਿੱਥੋਂ ਟੁੱਟਿਆ ਹੋਇਆ ਬੋਰ ਇਹ।
ਠੀਕ ਹੈ। ਦੂਜਾ ਚਾੜ੍ਹ ਲਾ, ਦੂਜਾ ਕੈਮਰਾ ਕੱਸ ਲਾ। ਲੰਘ ਜੂ, ਉਹ ਤਾਂ ਲੰਘ ਜੂ।
350 ਵਾਲਾ ਜੀ, 350 ਵਾਲਾ।
9 ਇੰਚੀ ਬੋਰ ਆ ਜੀ, 350 ਵਾਲਾ ਬੋਰ ਆ ਜੀ ਇਹ। ਫਿਲਟਰ। ਫਿਲਟਰ ਆ ਇਹ, 350। ਆ ਬਾਈਆਂ ਦਾ ਬੋਰ ਆ ਜੀ।
98
607। 7 98701 98607।
ਕੈਮਰਾ ਪਾ ਰਹੇ ਆ ਜੀ ਬੋਰ 'ਚ। ਪੁੱਛ ਲਾ ਉਹਨੂੰ, ਮਾਰ ਲਾ ਹਾਕ। ਇੱਧਰ ਪਾ ਦਿੱਤਾ ਜੀ ਕੈਮਰਾ, ਛੱਡ ਬਾਈ। ਆ ਗਿਆ ਬਸ।
ਸਾਫ਼ ਜੀ ਬਣਾ ਲਾ ਜੀ, ਕੋਈ ਨਾ ਬਾਈ ਮੇਰੇ। ਚਲੋ ਜੀ, 9 ਇੰਚੀ ਇਹ ਬੋਰ ਚੈੱਕ ਕਰ ਰਹੇ ਹਾਂ ਆਪਾਂ ਭਿੰਡਰਾਂ।
ਕੈਮਰਾ ਪਾ ਚੁੱਕੇ ਆ ਜੀ ਬੋਰ 'ਚ।
ਪੂਰੀ ਚ।
ਤਾਰ ਜਾ ਰਹੀ ਆ।
ਕੋਈ ਨਾ ਬਾਈ, ਬਹਿ ਜਾ ਉਰੇ, ਦੇਖ
ਲਈ। ਮੂਹਰੇ।
ਫਿਲਟਰ ਹੈ ਜੀ।
350 ਵਾਲਾ।
ਬਾਲ ਬੂਲ ਚ ਤਾਂ ਨਿਕਲੀ ਕੋਈ ਵਿੱਚ ਆਪਣੀ ਮੋਟਰ ਵਾਲੀ ਚ?
ਆਪਣੇ ਜਿਹੜੀ ਡੇਵਲੀ?
ਨਾ ਨਾ, ਬਾਲ ਜੀ ਜਿਹੜੀ ਮੋਟਰ ਦੇ ਪੱਖਾ
ਮੋਟਰ ਦਾ ਪੱਖਾ ਹੁੰਦਾ ਜੀ ਜਿਹੜਾ।
ਨਾ ਨਾ, ਪੱਖੇ 'ਚ ਤਾਂ ਨਹੀਂ ਕੋਈ ਹੈਗੀ।
ਦੇਖਿਆ ਤੁਸੀਂ ਮਾਰ ਕੇ?
ਉਹ ਇਹਨਾਂ ਨੇ ਮੁੰਡਿਆਂ ਨੇ ਕੱਢੀ ਸੀ।
ਹੈਂ? ਪਾਣੀ।
ਫਿਲਟਰ ਇਹ ਦੋ ਜਗ੍ਹਾ ਪਿਆ ਹੈਗਾ ਜੀ।
ਕੋਈ ਨਾ, ਉੱਪਰਲੇ ਫਿਲਟਰ ਮੈਨੂੰ ਐਂ ਲੱਗਦਾ ਉੱਪਰਲੇ 'ਚ ਹੀ ਸੱਕ, ਉੱਪਰਲਾ ਟੁੱਟ ਗਿਆ ਇਹ। ਇਹ ਤੁਹਾਡੀ ਮੋਟਰ ਹੀ ਪੱਖੇ ਉਹਦੇ ਵਿੱਚ ਹੈਗੀ, ਉਹਦੇ ਵਿੱਚ ਆ।
ਫਿਲਟਰ 'ਚ।
ਫਿਲਟਰ 'ਚ ਹੈ 100%।
ਜੇ ਫਿਲਟਰ 'ਚ ਹੁੰਦੀ ਫਿਰ ਜਦ ਚੱਲਦੀ ਤੇ ਮਾੜਾ ਮੋਟਾ ਤਾਂ ਰੇਤਾ ਦਿਖਾਉਣਾ ਚਾਹੀਦਾ ਸੀਗਾ।
ਕੋਈ ਨਾ, ਦੇਖਦੇ ਹਾਂ ਜੀ ਆਪਾਂ। ਬਸ 5-2 ਮਿੰਟਾਂ ਦੀ ਉਹ ਹੈ।
ਪਾਣੀ
ਦੇਖੀ ਕਿੰਨਾ ਹੋ ਗਿਆ ਬਾਈ?
ਪਾਣੀ ਦਾ ਲੈਵਲ ਆ ਚੁੱਕਿਆ ਜੀ।
47।
147 ਤੇ ਪਾਣੀ ਹੈ ਜੀ।
ਚਲੋ ਜੀ, ਜਾਣ ਦੇ, ਜਾਣ ਦੇ। ਤਾਂ ਜਾ ਕੇ ਛੱਡ ਮਾੜਾ ਜਿਹਾ ਜਮੀ। ਜਾਣ ਦੇ, ਜਾਣ ਦੇ, ਜਾਣ ਦੇ।
ਬਾਹਰ ਕੱਢ ਲਿਆ ਦੀ। ਦੁਬਾਰਾ ਜਾ ਕੇ ਛੱਡ।
ਮਾੜਾ ਤਾਂ ਜਾ ਕੇ ਛੱਡੀ। ਜਰਕਾ ਨੇ ਛੱਡ ਦੇ ਬਸ, ਇੰਨਾ ਨਹੀਂ, ਉਹ ਪਾਣੀ ਚੋਂ ਬਾਹਰ ਨਾ ਕੱਢਿਆ ਕਰ ਬਸ। ਕੇਰਾਂ ਹੋਰ ਛੱਡ ਕੇ ਚੱਕ ਸਾਡਾ। ਛੱਡ ਜਰਕਾ ਦੇ ਥੱਲੇ ਨੂੰ। ਜਾਣ ਦੇ, ਗੰਦ ਲਾ ਲੈ ਵੀ, ਚੱਲ।
ਕੱਲ੍ਹ ਕੱਢੀ ਆ ਮੋਟਰ ਅੱਜ?
ਕੱਲ੍ਹ ਹੀ।
ਹੌਲੀ, ਹੌਲੀ, ਹੌਲੀ ਉੱਪਰ ਕਰੀਂ ਮਾੜਾ ਜਿਹਾ। ਕਿੰਨਾ ਹੋ ਗਿਆ ਉਰੇ? ਚੱਲ, ਮੋਟਰ ਕਿੰਨੇ ਤੇ ਚੱਲਦੀ ਤੀ?
200 ਤੇ ਹੀ।
ਹੌਲੀ ਚੱਲ, ਜਮਾ ਹੌਲੀ।
ਫਿਲਟਰ ਚੱਲ ਪਿਆ।
ਹੌਲੀ ਚੱਲ, ਜਮਾ ਹੌਲੀ।
ਰੇਤਾ ਫਿਰਦਾ ਉਰੇ ਜੀ।
ਹਾਂ ਜੀ, ਗੰਧ ਲੱਗ ਗਈ।
ਹੌਲੀ ਚੱਲ ਹੋਰ, ਹੌਲੀ ਰੱਖ ਹੌਲੀ। ਕਿੰਨੀ 200 ਦੀ ਮੋਟਰ ਜੀ?
ਹਾਂਜੀ, 200 ਦੇ ਨਾ।
ਹਾਂ ਜੀ, 200 ਇਹ ਟੋਟੇ ਕੱਢਿਆ।
ਪੂਰੀ 200।
ਹੌਲੀ ਰੋਕੀ। ਕਿੰਨਾ ਹੋ ਗਿਆ ਉਰੇ? ਮੋਟਰ ਕੱਢਣ ਵਾਲੇ ਤਾਂ ਨਹੀਂ ਮਾੜੀ ਮੋਟੀ ਦਿੱਕਤ ਆਈ ਕੋਈ? ਪਲਾਸਟਿਕ ਦੇ ਵੀ ਕਿ ਲੋਹੇ ਦੀ?
ਲਾਸਟ ਵੀ ਮੋਟਰ।
ਥੱਲੇ ਇਹ ਥੱਲੇ ਵਾਲੇ ਦੇ ਇੱਕ ਮਾੜਾ ਜਿਹਾ ਉਹ ਸੀਗਾ ਸਕ੍ਰੈਚ ਜਿਹਾ ਬੇਮਲੂਮਾ ਜਿਹਾ, ਇੱਕ ਟੋਟਾ ਕੱਢਣ ਵਕਤ। ਉਸ ਤੋਂ ਬਾਅਦ ਉਹ ਕਰ ਲਈ ਤੇ ਡੰਡਾ ਜਿਹਾ ਲੈ ਲਿਆ ਤੇ ਉਹਦਾ ਕੋਈ ਫਸੀ ਫੁਸੀ ਤਾਂ ਕੋਈ ਲੱਗੀ ਨਹੀਂ, ਪਰ ਉਹਤੇ ਸਕ੍ਰੈਚ ਜਿਹਾ ਆਇਆ ਹਲਕਾ ਜਿਹਾ ਡਿਲੀਵਰੀ ਤੇ।
ਚੱਲ। ਉੱਪਰ ਕਰ ਮਾੜਾ ਜਿਹਾ, ਖੜਾ ਲਈ ਉਰੇ। ਥੱਲੇ ਕਰ ਜਮਾ ਹੌਲੀ ਹੌਲੀ ਜਮਾ ਹੀ। ਉੱਪਰ ਕਰ ਆ। ਮੋਟਰ ਪੂਰੀ ਪੂਰੀ ਪੈਂਦੀ ਜੀ ਬੋਰ ਚ?
ਨਹੀਂ, ਪੂਰੀ ਤਾਂ ਨਹੀਂ ਪੈਂਦੀ।
ਮੋਟੇ ਡਾਈ ਦੀ ਮੋਟਰ, ਮੋਟੇ ਡਾਈ, ਮੋਟੇ ਡਾਈ ਦੀ ਹੈ।
ਮੋਟੇ ਮੋਟੇ ਡਾਈ ਦਾ, ਹਾਂ, ਡਾਈ ਦਾ ਮੋਟਾ।
ਨਹੀਂ, ਪੂਰੀ ਤਾਂ ਨਹੀਂ ਪੈਂਦੀ।
ਨਹੀਂ ਯਾਰ, ਮਾੜਾ ਮੋਟਾ ਕਿਆ ਹੁੰਦਾ, ਇੱਕ ਪਤਲੇ ਡਾਈ ਹੁੰਦੀ ਆ, ਉਹ ਜਮੀ ਖੁੱਲ੍ਹੀ ਡੁੱਲੀ ਹੁੰਦੀ ਆ।
ਨਾ ਕੀ ਫਰਕ ਹੁੰਦਾ ਜੀ ਉਹ ਜਿਹਾ
ਹੂੰ।
ਇਹਦਾ ਤਕਰੀਬਨ ਪੂਰਾ ਜਿਹਾ ਵਾਂਗੂ ਹੁੰਦਾ ਮਾੜਾ ਮੋਟਾ।
ਇੰਚ ਕੁ ਦਾ ਫਰਕ ਹੁੰਦਾ।
ਫਸ ਕੇ ਹੀ ਤੁਰੀ ਆ ਮੋਟਰ ਥੱਲੋਂ, ਫਸ ਕੇ ਹੀ ਤੁਰੀ ਦੀ ਮੋਟਰ ਵੀ ਐ ਵੀ ਜਾਮ ਜਿਹੜੇ ਹੁੰਦੇ ਵੀ ਘੁੰਮਣ
ਹੈ। ਨਾ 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 ਨਾ, ਇਹ ਤਾਂ
ਨਾ ਜਮਾ
ਵੀ
ਬਿਲਕੁਲ ਨਹੀਂ।
ਨਾ, ਏਦਾਂ
ਘੁੰਮ ਜਦੋਂ ਕੱਢਣ ਲੱਗਦੀ ਤੀ ਉਦੋਂ
ਨਾ ਨਾ,
ਨਾ ਨਾ, ਕੋਈ ਏਦਾਂ
ਪਹਿਲੇ ਡਰਾਈਵਰੀ।
ਕੁਛ ਨਹੀਂ ਆਇਆ, ਨਹੀਂ, ਕੁਛ ਵੀ ਨਹੀਂ ਹੋਇਆ, ਕੋਈ ਜ਼ੋਰ ਨਹੀਂ ਲੱਗਿਆ ਉਹਦਾ ਤਾਂ।
ਨਾ ਨਾ, ਕੋਈ ਕੋਈ ਨਹੀਂ, ਬਿਲਕੁਲ ਨਾਰਮਲ ਆ।
ਰੇਤਾ ਕਿੰਨੇ ਟਾਈਮ ਬਾਅਦ ਚੱਕਦੀ ਜਦੋਂ ਤੁਸੀਂ ਬੰਦ ਕਰਕੇ ਚਲਾਉਂਦੇ ਗਏ?
ਇੱਕ ਵਾਰੀ ਚਲਾਈ ਆ, ਉਸ ਤੋਂ ਬਾਅਦ ਬੰਦ ਕਰਾ ਰੇਤਾ ਚੱਕਰ ਤੋਂ ਬਾਅਦ ਉਹ ਤਾਂ ਹਲਕਾ ਹੀ ਹੈਗਾ ਤੇ ਇਹਨਾਂ ਚ ਹੀ।
ਅੱਛਾ ਜੀ। ਉੱਪਰ ਕਰੀ ਹੋਰ,
ਜਦੋਂ ਬੰਦ ਕਰੀ ਉਦੋਂ ਸਾਫ਼ ਵਾਂਗੂ ਹੋ ਗਿਆ ਜੀ ਪਾਣੀ।
ਹਾਂ, ਦਿਖਾ ਤਾ ਉਹ ਤਾਂ ਬਾਈ ਨੂੰ।
ਥੱਲੇ ਕਰ ਹੌਲੀ ਹੌਲੀ।
ਹੱਥ ਨਾਲ ਦਿਖਾ ਤੀ ਵੀਡੀਓ।
ਹੂੰ
ਸਾਰੇ ਪਾਣੀ ਚ ਰੇਤਾ ਹੀ ਆ ਇਹ ਤਾਂ।
ਹੂੰ ਹੂੰ ਹੂੰ।
ਕਿੰਨਾ ਹੋ ਗਿਆ ਉਰੇ?
207 ਕੁ ਫੁੱਟ ਘਟਾ ਦੇ, 193 ਹੋ ਗਿਆ।
ਕਿੰਨਾ?
193।
193?
ਹਾਂ ਜੀ।
ਮੋਟਰ ਵਾਲੀ।
ਜਿੱਥੇ ਮੋਟਰ ਦੀ।
ਇਹ ਤਾਂ ਲੱਗਦਾ ਹਲਕੇ ਹਲਕੇ ਖਾ ਕੇ ਆਏ ਹੁੰਦੇ ਸਾਰੇ।
ਚੱਲ ਬਈ, ਜਾਣ ਦੇ, ਥੱਲੇ ਜਾਣ ਦੇ।
ਈਡੀ ਵੈਰੀ।
ਹੌਲੀ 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 ਚੱਲ। ਜਾਣ ਦੇ, ਤੋਰੀ ਚੱਲ ਹੁਣ। ਉੱਪਰ ਕਰੀਂ ਮਾੜਾ ਜਿਹਾ, ਥੱਲੇ ਕਰ। ਹੌਲੀ ਹੌਲੀ ਜਮਾਂ।
ਖਾਸੀ ਵੀ ਆ। ਇਹ ਸਾਫ਼ ਹੋ ਗਿਆ।
ਹੌਲੀ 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 ਹੌਲੀ। ਉੱਪਰ ਕਰੀਂ ਮਾੜਾ ਜਿਹਾ। ਖੜ੍ਹ ਜੀ ਇੱਕ ਮਿੰਟ, ਖੜ੍ਹਾ ਲੈ। ਕੈਮਰਾ ਨਾ ਲੈ ਜਮਾਂ। ਕਰ ਥੱਲੇ ਹੌਲੀ ਹੌਲੀ। ਕਿੰਨਾ, 200 ਹੋ ਗਿਆ ਉਰੇ?
ਮੋਟਰ ਦਾ।
ਚੱਲ ਜਾਣ ਦੇ ਹਲੇ। ਤੋਰੀ ਚੱਲ।
ਹੌਲੀ ਚੱਲੇ ਹੁਣ। ਹਾਂ ਬਾਈ, ਦੱਸਦਾ ਪੁੱਛ ਕੇ ਉਹਨੇ। ਕਿੰਨਾ ਹੋ ਗਿਆ ਦੇਖੀ ਮਾੜਾ, ਫਿਲਟਰ ਸ਼ੁਰੂ ਹੋ ਗਿਆ।
ਫਿਲਟਰ ਆ ਚੁੱਕਾ ਜੀ।
ਹੈਂ?
238 ਤੇ ਫਿਲਟਰ ਸ਼ੁਰੂ ਹੋ ਗਿਆ ਜੀ।
ਹੌਲੀ ਚੱਲੀ।
ਹੌਲੀ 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 ਹੌਲੀ। ਗਲੀਆਂ ਉਹ ਸਿੱਜੀਆਂ ਹੋਈਆਂ ਨੇ ਜੀ ਇਹਦੀਆਂ, ਜਾਲੀ ਵਾਲੀਆਂ ਜੀ। ਚੱਲ ਚੱਲ। ਜਾਲੀ ਖਿੱਚੀ ਹੋਈ ਹੈ ਜੀ ਇਹਦੀ ਉਹਦੇ ਵਿੱਚੋਂ।
ਅੰਦਰ ਆ।
ਫਿਲਟਰ ਚੋਂ ਜੀ।
ਜਾਲੀ ਅੰਦਰਲੇ ਪਾਸੇ ਬਾਕੀ ਜੀ।
ਹਾਂ, ਇਹ ਅੰਦਰਲੇ ਪਾਸੇ ਖਿੱਚੀ ਪਈ ਆ, ਦੇਖੋ ਯਾਰ, ਨਾਲ ਜਿਹੜੀ ਹਰੀ ਹਰੀ ਚਮਕਦੀ ਆ। ਹਾਂ।
ਹਾਂ, ਇਹ ਤਾਂ ਅੰਦਰਲੇ ਪਾਸੇ ਆ ਗਈ।
ਆ ਗਈ।
ਇਹ ਖਾਸੀ ਖਿੱਚੀ ਪਈ ਹੈ ਜੀ।
ਹਾਂ, ਖਾਸੀ ਖਿੱਚੀ ਹੋਈ ਹੈ ਇਹ। ਆਹ ਦੇਖੋ, ਇੱਧਰ ਤਾਂ ਬਾਹਰ ਹੀ ਬੋਸ ਵਾਂਗੂ ਨਿਕਲੀ ਪਈ ਹੈ।
ਰੂੰ ਜਿਹੇ ਬਣੇ ਪਏ ਨੇ।
ਹਾਂ। ਹੌਲੀ ਹੌਲੀ ਹੌਲੀ।
ਪਾੜੀ ਹੋਈ ਆ।
ਕਿੰਨਾ ਹੋ ਗਿਆ ਰੇ? 45।
245 ਤੋਂ ਫਿਲਟਰ ਦੀ ਜਾਲੀ ਪਾੜ ਰਹੀ ਹੈ ਜੀ।
ਚੱਲ ਜਾਣ ਦੇ।
ਇਹ ਬਹੁਤ ਜ਼ਿਆਦਾ ਜੀ।
ਜਾਲੀ।
ਆਹ ਦੇਖੋ, ਆਹ ਨਿਕਲੀ ਪਈ, ਆਹ ਨਿਕਲੀ ਪਈ ਜਾਲੀ ਇੱਧਰੋਂ।
ਖਿੱਚੀ ਪਈ ਆ।
ਆਹ ਜਾਲੀ ਬਾਹਰ ਨਿਕਲੀ ਪਈ, ਖਿੱਚੀ ਰਹੀ। ਚੱਲ ਜਾਣ ਦੇ।
ਪੁਰਾਣਾ ਲੱਗਾ ਹੋਇਆ ਇਹ ਤਾਂ।
ਹਾਂ, ਇਹ ਤਾਂ ਹੈਗਾ, ਹਾਂ, 20 ਸਾਲ ਦੇ ਲਗਭਗ, ਪਤਾ ਨਹੀਂ 20 ਸਾਲ ਤੋਂ ਘੱਟ।
ਨਹੀਂ, ਉਹ ਜਾਲੀ ਜੇ ਵਿੱਚ ਆ ਗਈ, ਉੱਥੋਂ ਕਿਹੜਾ ਇਹ ਕਾਹੇ ਨੇ ਕੱਟੀ ਹੋਣੀ ਆ ਫਿਰ?
ਸਿੱਜ ਜਾਂਦੀ ਹੈ ਜੀ ਇਹ, ਜੇ ਰੇਤਾ ਨਿਕਲ ਨਿਕਲ ਕੇ ਉੱਥੋਂ ਵੱਢਣੀ ਸ਼ੁਰੂ ਹੋ ਜਾਂਦੀ ਹੈ ਜੀ ਇਹ। ਜੇ ਵਿੱਚੋਂ ਇਹ ਤਾਂ ਪਾਟੀ ਵੀ ਆਊਗੀ। ਹੁਣ ਆਹ ਦੇਖੋ, ਆਹ ਜਿਵੇਂ ਆਹ ਪਾਟੀ ਪਈ ਆ, ਆਹ ਵਿੱਚੋਂ ਨਿਕਲਿਆ ਹੋਇਆ ਇਹਦੇ।
ਵਿੱਚ ਨਿਕਲੀ।
ਆਹ ਰੂੰ ਜਿਹੀ ਨਿਕਲੀ ਹੋਈ।
ਇਹ ਤਾਂ ਖਿੱਚੀ ਜਾਂਦੀ ਹੈ।
ਆਹ ਤਾਂ ਅੱਗੇ ਜੇ ਨਿਕਲਿਆ।
ਰੇਤੇ ਦੀ।
ਧਾਗੇ, ਹਾਂ, ਇਹ ਧਾਗੇ ਵਿੱਚ ਹੋ ਜਾਂਦੇ ਨੇ।
ਇਹ ਸਾਰੀ ਅੰਦਰ ਆਈ ਹੋਈ ਜਿਹੜੀ ਆ ਹਰੀ ਹਰੀ ਦਿਖ ਰਹੀ ਆ?
ਹਾਂ ਜੀ, ਹਾਂ, ਇਹ ਖਿੱਚ ਰੱਖੀ ਉਹਨੇ ਪਾਣੀ ਨੇ।
ਨਹੀਂ, ਹੈ ਤਾਂ ਉਹਦੇ ਬਾਹਰ ਹੀ ਆ ਉਹ ਤਾਂ।
ਨਾ, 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 ਊਂ ਤਾਂ ਹੈਗੀ ਤਾਂ ਬਾਹਰਲੇ ਪਾਸੇ ਲੱਗੀ ਹੋਈ ਆ, ਊਂ ਅੰਦਰ ਨੂੰ ਖਿੱਚ ਲੈਂਦੀ ਹੈ ਜੀ ਇਹ। ਪਤਾਸੇ ਵਾਂਗੂ ਅੰਦਰ ਆ ਜਾਂਦੀ ਹੈ।
ਜਿੰਨਾ ਕੁ ਉਹਦੀ ਮੋਟਾਈ ਹੁੰਦੀ ਹੈ, ਹਾਂ, ਉਨੀ ਕੁ ਤਾਂ ਮੋਟਾਈ ਦਿਖ ਰਹੀ ਹੈ ਉਹਦੀ।
ਹਾਂ।
ਐਂ ਵੀ ਉੱਥੇ ਕਲੀਅਰ ਦਿਖ ਰਹੀ ਹੈ ਵੀ ਜਾਲੀ ਹਰੀ ਜਿਹੀ ਲੱਗੀ ਹੋਈ ਹੈ ਇਹਦੇ ਨਾਲ।
ਹਾਂ।
ਕਿਉਂ ਦੀਂਹਦਾ ਸਾਰੇ ਪਾਸੇ ਹੀ ਹੈ ਉਹਦੇ ਚ।
ਹਾਂ।
ਕਿਉਂਕਿ ਇੱਧਰ ਨੂੰ ਜ਼ਿਆਦਾ ਚਮਕਦੀ ਹੈ, ਕਿਉਂਕਿ ਸਾਹਮਣਾ ਇਹ, ਦੂਜੇ ਪਾਸੇ ਘੱਟ ਦਿਖ ਰਹੀ ਹੈ।
ਹਾਂ।
ਆਹ ਦੇਖੋ, ਹੁਣ ਸਾਰੇ ਪਾਸੇ ਦਿਖ ਰਹੀ ਹੈ।
ਆਹ ਜਾਲੀ ਦਿਖ ਰਹੀ ਆ, ਉਹਦੇ ਜਿਹੜਾ ਕੋਈ ਫੂਸ ਜਿਹਾ ਨਿਕਲਿਆ ਉਹ ਤੇ ਜ਼ਿਆਦਾ ਉਹ ਹੋਈ।
ਜਿਹੜੀ ਆਪਾਂ ਕਹਿੰਦੇ ਹੋਇਆ, ਉਹ ਤਾਂ ਸਾਰੀ ਟੋਟਲ ਸਾਰੇ ਬੋਰ ਦੀ ਦਿਖ ਰਹੀ ਹੈ ਨਾ।
ਹਾਂ। ਫਿਲਟਰ ਚੱਲਦੇ ਨੇ ਜਿਹੜੇ ਦਾ ਰੰਗ ਦਿੰਦਾ ਜੀ, ਬਾਕੀ ਊਂ ਸਾਰੇ ਇਹ। ਹੌਲੀ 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 ਹੌਲੀ।
ਉਹ ਪੱਤਣ ਕਿੰਨੇ ਤੇ ਚੱਲਦੀ ਤੁਹਾਡੀ ਕੈਵਿਟੀ ਵਾਲੀ?
ਪਤਾ ਨਹੀਂ।
ਇੱਥੇ ਯਾਰ 235 40 ਮਾਲ ਪੈਂਦਾ, 300, 335 40 ਮਾਲ ਪੈ ਜਾਂਦਾ, ਟੱਕਰ ਆਉਂਦੀ ਹੈ। ਫੇਰ ਲੱਗਦੇ 400 ਤੇ 418 ਵੀ ਪੈ ਜਾਂਦਾ।
315 ਤੋਂ ਸ਼ਾਇਦ ਇੱਕ ਪੱਤਣ ਆਉਂਦੀ, 310 15 ਜਾਂ 10।
ਉਹ ਉੱਪਰਲੀ ਆ।
ਹਾਂ, ਉਸ ਤੋਂ ਬਾਅਦ ਤਾਂ ਫਿਰ
ਬਰੀਰੀਆ ਦੇ ਪਾ ਕੇ ਦੂਜੀ ਉਹ ਹੋ ਜਾਂਦੀ।
400, ਉਹ ਪਿਛਲੇ 2 ਸਾਲਾਂ ਨੂੰ 435 ਕਰਿਆ ਸੀ ਨੇ, 315 ਤੇ ਆਉਂਦੀ ਤੇ ਇੱਕ ਰਸਤੇ 'ਤੇ ਥੋੜਾ ਜਿਹਾ 10 ਕੁ ਫੁੱਟ ਫੇਰ ਆਇਆ ਸੀਗਾ ਫਿਰ। ਹੁਣ 435 ਤੇ ਬੰਡੂਆ ਹੋਇਆ।
ਉਹ ਤਾਂ ਹੋਈ।
ਮਾੜਾ ਤੇਜ਼ ਤੋਰੀ ਥੋੜਾ ਜਿਹਾ। ਚੱਲ, ਕਿੰਨਾ ਹੋ ਗਿਆ ਉਰੇ?
40 ਫੁੱਟ ਫਿਲਟਰ ਆ।
ਚੱਲ ਜਾਣ ਦੇ। ਹੌਲੀ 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 ਹੌਲੀ, ਉੱਪਰ ਕਰੀ ਮਾੜਾ ਜਿਹਾ। ਚੱਲ ਜਾਣ ਦੇ।
ਪੱਕਾ ਗਈ ਹੁਣ?
ਹਾਂ, ਪੱਕਾ ਚੱਲਦਾ, 280 ਤੋਂ ਬਾਅਦ ਹੀ।
ਇਹ ਉਹਦਾ ਵੀ ਇੱਕ ਟੋਟਾ ਜਿਹਾ ਹੋਵੇ ਪੱਕੇ ਦਾ।
ਪੱਕੇ ਹੋ ਗਏ।
280।
ਇੱਕ ਹੀ ਹੈ ਜੀ।
ਫਿਲਟਰ ਚੱਲ ਪਿਆ ਇੱਕ।
ਥੋੜਾ ਮੋਟਾ ਪੰਜ ਹੋਇਆ।
ਕਿੰਨਾ ਹੋ ਗਿਆ ਦੇਖੀ ਹੌਲੀ।
300, 300 ਤਾਂ ਫਿਰ ਫਿਲਟਰ ਚੱਲ ਪਈ।
ਆ ਦੋ ਜਗ੍ਹਾ ਤੇ ਪਿਆ ਇਹਨਾਂ ਦੇ।
ਇਹ ਵੀ ਠੀਕ ਹੈ।
300। ਚੱਲ ਚੱਲ।
ਹੌਲੀ ਚੱਲ, ਹੌਲੀ। ਇਹਦਾ ਫਿਲਟਰ ਉਵੇਂ ਚੱਲਦਾ ਨਹੀਂ ਹੈਗਾ, ਕਿਉਂਕਿ ਇਹ ਫਿਲਟਰ ਚੱਲਦਾ ਨਹੀਂ ਹੈਗਾ, ਪਾਣੀ ਨਹੀਂ ਹੈਗਾ ਇਹ 'ਚ।
ਬੰਦ ਹੋ ਰਿਹਾ ਜੀ ਇਹ।
ਜਾਲੀ ਨਹੀਂ ਦਿੰਦੀ ਗੀ ਜੀ।
ਇਹ ਤਾਂ ਹੀ ਲਿਖਿਆ ਜਾਊ ਉੱਤੇ ਦਾ ਪਤਾ ਹੀ ਆ ਵੀ ਇਹ ਤੇ ਨਿਸ਼ਾਨੀ ਆਉਣਗੀਆਂ।
ਕੀ ਹੋ ਗਿਆ?
ਇਹ ਤਾਂ 40 ਫਿਲਟਰ ਤੇ 40 ਫੁੱਟ ਫਿਲਟਰ ਤੇ ਦੱਬ ਹੈ।
ਇੱਥੋਂ ਆ ਨਹੀਂ ਆਈ ਪਾਣੀ।
ਨਾ, ਇਹ ਤਾਂ ਕਾਲਾ ਹੋਇਆ ਪਿਆ ਫਿਲਟਰ, ਚੋਕ ਹੈ ਇਹ। ਜਾਂ ਲਾਲ ਜੀ ਹੁੰਦੀ ਹੈ ਉਹ ਆਪਣੀ ਜਾਲੀ, ਜਾਂ ਦੂਜੀ ਹੁੰਦੀ ਹੈ ਫਿਰ।
ਅੱਛਾ, ਤਾਂ ਹੀ ਜਾਲੀ ਦਾ ਰੰਗ ਨਹੀਂ ਦਿਖਾ ਰਿਹਾ ਜੀ।
ਚੋਕ ਹੋਇਆ ਫਿਲਟਰ।
ਕਾਲਸਬਰੀ। ਹੌਲੀ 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 ਉੱਪਰ ਕਰੀ ਮਾੜਾ ਜਿਹਾ। ਚੱਲ ਜਾਣ ਦੇ। ਤੋਰੀ ਚੱਲ ਮਾੜਾ ਜਿਹਾ ਤੋਰੀ।
ਆਹ ਵੀ ਕੁਝ ਲਮਕਦਾ ਨਹੀਂ ਦਿਖਿਆ, ਕੋਈ ਲੱਗਾ ਜੀ।
ਹਾਂ, ਲੱਗਦਾ ਤੀ ਜੀ।
ਇਹ ਤਾਂ ਉਹ ਪਾਈਪ ਨਹੀਂ ਆਪਾਂ ਜਦੋਂ ਗਲੀਆਂ ਕੱਢਦੇ, ਉਹ
ਅੱਛਾ ਅੱਛਾ, ਉਹਦੀ ਉਹ।
ਉਹਦਾ ਬੂਰ ਜਿਹਾ ਲੱਗਿਆ ਜੀ।
ਆ ਨਹੀਂ ਜਾਂਦਾ ਹਰਾ ਜਿਹਾ ਚਿੱਟਾ ਜਿਹਾ, ਉਹ ਚੀਜ਼ ਹੁੰਦੀ ਹੈ ਇਹ।
ਹਾਂ ਜੀ ਹਾਂ। ਹਾਂ ਜੀ ਹਾਂ।
ਹੁਣ ਆਹ ਫਿਲਟਰ 'ਚ
ਜਾਲੀ ਅੱਡ ਦਿਖਾਊਗੀ, ਉਹ ਚੀਜ਼ ਆ।
ਹੌਲੀ ਚੱਲੀ, ਹੌਲੀ ਚੱਲੀ।
ਇਹਦਾ ਪਹਿਲੇ ਪਾਣੀ ਨੇ ਉਹ।
ਹੈ।
ਇਹਦਾ ਉਹਨਾਂ ਨੇ ਕੰਮ ਜਿਹਾ ਨਹੀਂ ਕੀਤਾ ਹੁੰਦਾ ਹਾਲੇ ਤਾਂ ਫਿਲਟਰ ਨੇ, ਇਹ ਤਾਂ ਊਂ ਬਹੁਤ ਪਏ ਨੇ ਜੀ।
ਉਰੋਂ ਦੇਖੀ ਕਿੰਨਾ ਹੋ ਗਿਆ। ਆਹ ਫਿਲਟਰ ਚੱਲਦਾ,
ਉਹ ਚੱਲਦਾ, ਉਹ ਦੇਖ
ਆ ਗੱਲ।
ਆਹ ਚਿੱਟਾ ਹੋਇਆ ਫਿਲਟਰ, ਇਹਦੇ ਵਿੱਚ ਹੀ ਉਹ ਹੈ, ਫਲਟ ਹੈ।
ਲੱਗਾ ਨਾ ਚਮਕਣ, ਜਿਹੜੀ ਜਾਲੀ ਚੱਲਦਾ ਫਿਰ
ਕਿੰਨਾ ਦੇਖੀ ਕਿੰਨਾ ਹੋ ਗਿਆ।
ਜਿਹੜੀ ਚੋਕ ਉਹ ਅੱਡ ਦਿਸੂਗਾ।
ਉੱਥੇ ਕੀ ਕੋਈ ਰੇਤ, ਕੋਈ ਉਹ ਦੂਜਾ ਗਾਰਾ ਗੂਰਾ ਲੱਗਿਆ ਜਾਂ ਮਿੱਟੀ ਘੱਟਾ ਦੀ ਕੋਈ
ਹੋ ਜਾਂਦੀ ਹੈ ਮਾੜੀ ਮੋਟੀ ਗੜਬੜੇਸ਼ਨ।
ਹੋਇਆ ਉਹ ਤੇ ਪੱਕੇ ਤੋਂ ਬਾਅਦ ਹੀ ਆ ਉਹ। ਜਦੋਂ ਪ੍ਰੈਸ ਲੱਗਣ ਲੱਗ ਗਿਆ ਉਹਨੂੰ ਪਾਉਣ ਵਕਤ।
ਇਹ 'ਚ ਫਲਟ ਹੈ ਜੀ, ਆਹ ਫਿਲਟਰ 'ਚ।
ਹੇਠਲੇ ਚ।
ਹਾਂ, ਇਹ 'ਚ ਫਲਟ ਹੈ,
ਕਿਉਂਕਿ ਛੋਟਾ ਪੱਕੇ ਦਾ ਆਇਆ ਜੀ ਫਿਰ ਤਾਂ।
ਅੱਛਾ ਅੱਛਾ। ਕਿੰਨਾ ਹੋ ਗਿਆ?
ਕਿਉਂਕਿ ਇਹ ਚਿੱਟਾ ਹੋਇਆ ਪਿਆ ਨਾ ਫਿਲਟਰ।
ਕੀ ਹੋ ਗਿਆ ਇਹਨਾਂ ਨੂੰ?
ਜਦੋਂ ਰੇਤਾ ਉੱਠਦਾ ਘੁੰਮਦਾ ਜੀ, ਨਾਲ ਦਾ ਪਾਈਪ ਦੇ ਘੁੰਮਦਾ, ਘਸਾਉਂਦਾ ਹੈਗਾ। ਹੈਂ 300।
32।
ਚੱਲ 332 ਤੋਂ ਲੈ ਕੇ ਆ ਰਹੇ ਉਹ ਹੈ। ਇਹ 'ਚ ਹੀ ਤੁਹਾਡੀ ਕੈਵਿਟੀ ਕੂਵਿਟੀ ਹੋਊ, ਮੈਂ ਨਹੀਂ ਉਹ 'ਚ ਆ ਉਰੇ ਆ ਜਾਂਦੀ ਰੇਤਾ ਉਰੋਂ ਚੱਕਦੀ ਹੈ ਸਰ।
ਏਰੀਅਨ ਦਾ ਥੋਲਾ। ਬਸ ਬਸ। ਕਿੰਨਾ ਹੋ ਗਿਆ?
ਕਿੰਨਾ ਬੋਰ ਤੀ ਸਾਰਾ ਜੀ ਇਹ?
350 ਕਹਿੰਦੇ ਨੇ।
337 ਫੁੱਟ ਵਿਹਲਾ ਜੀ ਬੋਰ ਇਹ। ਏਦੂੰ ਥੱਲੇ ਰੇਤੇ ਨਾਲ ਭਰਿਆ ਪਿਆ ਜੀ ਇਹ। ਚੈੱਕ ਕਰ ਚੁੱਕੇ ਆਂ ਆਪਾਂ। ਕੈਮਰਾ ਬਾਹਰੇ ਖਿੱਚਾਂਗੇ ਹੁਣ। ਆਹ ਆਪਣੀ ਨੌਜਵਾਨੀ ਖੜ੍ਹੀ ਐ ਇੱਧਰ। ਮਾਰ ਹਾਕ ਉਹਨੂੰ, ਖਿੱਚ ਲਾਂਗੇ, ਖਿੱਚ ਲਾ ਬਸ। ਇੱਧਰ ਫੈਕਟਰੀਆਂ ਨੇ ਜੀ, ਜਿਹਨੇ ਕੰਮ ਕਰਨਾ।
ਚਲੀਏ ਬਾਈ ਬਾਹਰੇ।
ਖਿੱਚ ਲਾ, ਉਹ ਤਾਂ ਭਰਿਆ ਪਿਆ ਥੱਲੇ ਤਾਂ, ਏਦੂੰ ਥੱਲੇ ਤਾਂ ਜਾਣ ਤੋਂ ਰਿਹਾ।
ਕੱਢ ਲਈਏ ਬਾਹਰ।
ਅਸ਼ਲੀਲ ਗੱਲਾਂ ਚੱਲ ਪਈਆਂ ਜੀ ਇੱਧਰ। ਆਪਾਂ ਉੱਧਰ ਹੀ ਵਗ ਚੱਲਦੇ ਆਂ।
ਹਾਂ, ਪਹਿਲਾਂ ਸਾਫ਼ ਆਇਆ ਸੀ।
ਖਿੱਚ ਲਈਏ ਬਾਈ।
ਥੱਲੇ ਫਲਟੇ ਜੀ।
ਲਓ ਜੀ, ਕੈਮਰਾ ਖਿੱਚਣ ਲੱਗ ਗਏ ਮੁੰਡੇ ਬਾਹਰੇ।
ਹਾਂ, ਚੱਲ ਉਹਦੇ ਨਾਲ ਇਕੱਠਾ ਕਰ।
ਕਰ ਲੂਗਾ, ਕਰਾਵਾਂ।
ਉਧਰ ਨੂੰ ਖਿੱਚੀ ਚੱਲੀ ਤਾਰ।
ਬੇਅੰਤ ਜੇ ਨੂੰ ਮਾਰ ਲਾ ਕੇ ਬੇਲੀ ਆ।
ਕਹਿ ਦੇ ਫਿਰ ਉਹਨੂੰ।
ਮਿਸਤਰੀ ਆ ਚੁੱਕੇ ਨੇ ਜੀ ਆਪਣੇ ਤਾਰ ਇਕੱਠੀ ਕਰਨ।
ਬੋਰ ਚੈੱਕ ਕਰ ਲਿਆ ਜੀ।
ਬੋਰ ਚੈੱਕ ਕਰ ਲਿਆ ਜੀ ਅਸੀਂ ਨੇ। ਦੇਖੋ ਜੀ, ਮਿਸਤਰੀ ਦੀ ਸਪੀਡ ਦੇਖੋ। ਹਾਂ, ਲਲਕਾਰੇ ਮਾਰਦਾ ਜੀ।
ਐ ਨਹੀਂ ਕਹਿਣਾ ਓਏ। ਬੋਰ ਚੈੱਕ ਕਰ ਲਿਆ, ਮੇਰੇ ਲਵੇ ਲਿਆ।
ਲਿਆਉਣਾ ਜੀ। ਬੋਲੋ ਜੀ।
ਬੋਰ ਚੈੱਕ ਕਰ ਲਿਆ ਜੀ ਇਹ ਆਪਾਂ। ਇਹ ਜਿਹੜਾ ਥੱਲੜਾ ਫਿਲਟਰ ਹੈ ਜੀ, ਉਹਦੀ ਜਾਲੀ ਪਾਟੀ ਹੋਈ ਹੈ ਤੇ ਉਹਦੇ 'ਚ ਫਲਟ ਹੈ ਜੀ ਥੱਲੜੇ ਫਿਲਟਰ 'ਚ। ਉਹ ਆਪਾਂ ਠੀਕ ਕਰਾਂਗੇ ਜੀ, ਫਿਰ ਤੁਹਾਨੂੰ ਵੀਡੀਓ ਬਣਾਵਾਂਗੇ, ਪਾਵਾਂਗੇ। ਇਹ ਸੰਗਰੂਰ ਦੇ ਨਾਲ ਪਿੰਡ ਭੱਠਲਾ ਪਿੰਡ ਹੈ ਜੀ ਇਹ।
ਪਿੰਡਰਾਂ ਓਏ।
ਪਿੰਡਰਾਂ ਜੀ, ਸੌਰੀ ਜੀ, ਪਿੰਡ ਪਿੰਡਰਾਂ ਜੀ।
ਪਿੰਡਰਾਂ। ਪਿੰਡ ਪਿੰਡਰਾਂ।
ਹਾਈਵੇ ਦੇ ਕੋਲ ਹੈ ਜੀ।
ਹਾਈਵੇ ਦੇ ਲਵੇ ਆ ਜੀ।
ਹਾਂਜੀ, ਹਾਂਜੀ।
ਤੇ 350 ਵਾਲਾ ਬੋਰ ਤੀ, 337 ਫੁੱਟ ਵਿਹਲਾ ਜੀ ਇਹ ਬੋਰ। ਸਪੀਡ ਚੈੱਕ ਕਰੋ ਜੀ ਇੱਧਰ ਮੁੰਡੇ ਦੀ, ਚਿੰਬੜਿਆ ਪਿਆ ਇਹ।
ਮਤਲਬ ਕਿ ਵਿਚਾਲੇ ਪਾ ਦੀ ਅੱਧਾ ਕੁ ਪੀਪਾ ਬਰੀਕ ਦਾ। ਹਾਂ ਜੀ, ਮਤਲਬ ਕਿ ਚਾਰ ਉਹਦੇ ਹੋ ਗਏ, ਅੱਧਾ ਕੁ ਉਹਦਾ ਵਿਚਾਲੇ।
ਐਵੇਂ ਵੀ ਆਉਂਦਾ।
ਜਾਂ ਘਟਾ ਦਿਓ ਜਾਂ ਵਧਾ ਦਿਓ।
ਠੀਕ ਹੈ।
ਖਿੱਚਣ ਦੀ ਸਪੀਡ ਚੈੱਕ ਕਰੋ ਜੀ ਮੁੰਡੇ ਦੀ। ਆਹ ਫੋਰਮੈਨ ਦੇਖ ਲਓ ਖਿੱਚਦੇ। ਉੱਧਰ ਵੀ ਸਪੀਡ ਦੇਖੋ ਜੀ। ਕੱਲੇ ਆ ਵਿਚਾਲਲੇ ਬੰਦੇ ਦੀ ਸਪੀਡ ਘੱਟ ਆ, ਬਾਕੀ ਪੂਰੇ ਤੇਜ਼ ਨੇ ਬੰਦੇ ਆਪਣੇ। ਆ ਗਿਆ ਜੀ ਕੈਮਰਾ ਬਾਹਰੇ।
ਫਤਿਹ ਆ ਜੀ ਕੰਮ ਹਣ ਆਪਣਾ, ਹੁਣ ਆਪਾਂ ਚੱਲੇ ਪਿੰਡ ਨੂੰ। ਬੋਲ।
ਹਾਂ ਜੀ, ਇਹ ਬੋਰ ਚੈੱਕ ਕਰ ਲਿਆ ਜੀ ਆਪਣਾ ਇਹ, ਤੇ ਇਹਦੇ ਵਿੱਚ 336 ਤੋਂ 332 ਤੋਂ ਲੈ ਕੇ 337 ਤੱਕ ਫਿਲਟਰ ਪਾਟਿਆ ਹੋਇਆ ਜੀ।
ਦਵਾਈ ਘੱਟ ਦਿਆ ਇਸ ਕੰਮ ਤੇ ਬੜਾ ਪ੍ਰੋਸੈਸ ਹੋ ਜਾਊਗਾ।
ਇਹਦਾ ਆਪਾਂ ਨੇ ਹੱਲ ਇਹ ਕਰੇਗਾ ਤੇ ਇਹਦੇ ਵਿੱਚ ਵੱਟਾ ਪਾ ਕੇ ਜੀ ਤੇ ਬੋਰ ਰੇਤਾ ਮਾਰਨੋਂ ਹਟ ਜੂਗਾ ਜੀ। ਤੇ ਇਹ ਬਾਈ ਇਹ ਆਪ ਹੀ ਕਰ ਲੈਣਗੇ, ਇਹਨਾਂ ਨੂੰ ਦੱਸਤਾ ਜੀ। ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਮਿਸਤਰੀ ਮੁਖਤਿਆਰ ਸਿੰਘ, ਮੋਬਾਈਲ ਨੰਬਰ ਹੈ 9781754490। ਧੰਨਵਾਦ ਜੀ।
ਠੀਕ ਹੈ ਜੀ, ਓਕੇ।
ਇਹ ਤਾਂ ਤੂੰ।